ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਨਾਲ ਹੀ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਇਸ ਚੈਨਲ ਦੇ ਉੱਤੇ ਮੈਂ ਇਸ ਟਾਈਮ ਜਿਹੜੀਆਂ ਆਪਾਂ ਵੀਡੀਓ ਸ਼ੇਅਰ ਕਰ ਰਹੇ ਹਾਂ, ਉਹ ਹੈਗੀਆਂ ਹੱਥ ਦੀਆਂ ਕੱਢੀਆਂ ਹੋਈਆਂ ਫੁਲਕਾਰੀਆਂ ਦੇ ਡਿਜ਼ਾਈਨ, ਪੈਟਰਨ, ਅਲੱਗ-ਅਲੱਗ ਟਾਂਕਿਆਂ ਬਾਰੇ ਜਾਣਕਾਰੀ। ਤੇ ਅੱਜ ਵਾਲੀ ਵੀਡੀਓ ਜਿਹੜੀ ਬਹੁਤ ਜ਼ਿਆਦਾ trending ਦੇ ਵਿੱਚ ਆ, ਸੋ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਵਾਲੀ ਜਿਹੜੀ ਵੀਡੀਓ ਹੈ ਜੀ, ਬਹੁਤ ਜ਼ਿਆਦਾ trending ਡਿਜ਼ਾਈਨ ਸ਼ੇਅਰ ਕਰ ਰਹੀ ਹਾਂ। ਮੇਰੀਆਂ ਕਾਫੀ ਸਾਰੀਆਂ ਭੈਣਾਂ ਦਾ ਇਹ ਬਹੁਤ ਦਿਨਾਂ ਤੋਂ ਰਿਕੁਐਸਟ ਆ ਰਹੀ ਸੀਗੀ। ਸੋ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਸੋ ਇਹ ਜਿਹੜਾ ਪਹਿਲਾਂ ਆਪਾਂ ਬਾਕਸ ਕੰਪਲੀਟ ਕਰਾਂਗੇ ਜੀ, ਇਹ ਸਲੀਵਸ ਦੇ ਉੱਤੇ ਬਣਦਾ ਡਿਜ਼ਾਈਨ ਮੈਂ ਉਹ ਵਾਲਾ ਲੈ ਕੇ ਚੱਲੀ ਆ। ਤਾਂ ਸ਼ਰਟ ਦੇ ਉੱਤੇ 3 ਤੋਂ 4 ਡੱਬੇ ਜਿਹੜੇ ਇਹਦੇ ਆਹ ਵਾਲੇ 3 ਤੋਂ 4 ਬਾਕਸ ਪੈਂਦੇ ਨੇ। ਤਾਂ ਬਾਹਾਂ ਦੇ ਉੱਤੇ ਅਸੀਂ ਸਿੰਗਲ ਬਾਕਸ ਬਣਾਉਣੇ ਆ। ਤੇ ਅੱਜ ਕੱਲ੍ਹ ਇਹ ਬਹੁਤ ਜ਼ਿਆਦਾ trending ਦੇ ਵਿੱਚ ਆ। ਤੁਸੀਂ ਇਹ ਸਿਰਫ ਇੱਕ ਟਾਂਕੇ ਨਾਲ ਹੀ ਬਣਾਓਗੇ, ਹਨਾ। ਬੇਟੇ ਕੈਮਰਾ ਨਾ ਹਿਲਾਓ, ਜ਼ੂਮ ਕਰ ਲੈ ਜੇ ਤੈਨੂੰ ਬਾਹਲੀ ਪ੍ਰੋਬਲਮ ਲੱਗਦੀ ਹੈ।
ਨਹੀਂ ਮੈਮ, ਮੈਂ ਦੇਖ ਤਾਂ ਰਿਹਾ ਸੀ, ਮੈਂ ਸਮਾਰ ਕੇ ਸਿਖਾਊਂ ਬਸ।
ਬਸ ਠੀਕ ਹੈ, ਓਕੇ, ਇਹਦੇ ਉੱਤੇ ਫਿਕਸ ਰੱਖ। ਤਾਂ ਜਿਹੜਾ ਆਹ ਵਾਲੀਆਂ ਲਾਈਨਾਂ ਨੇ, ਆਹ ਵਾਲੀਆਂ ਲਾਈਨਾਂ ਹਨਾ ਲੰਮੀਆਂ, ਪਹਿਲਾਂ ਆਪਾਂ ਇਹਨਾਂ ਨੂੰ ਕੰਪਲੀਟ ਕਰਦੇ ਹਾਂ। ਤੇ ਇਹ ਅਸੀਂ ਚੱਕ ਦੱਬ ਦੇ ਨਾਲ ਹੀ ਪਾਉਣੀਆਂ ਨੇ। ਜਿਹੜਾ ਅਸੀਂ ਟਾਂਕਾ ਮਤਲਬ ਕੱਪੜਾ ਨੱਪਣਾ, ਕੱਪੜਾ ਜ਼ਿਆਦਾ ਨੱਪ ਦੋ। ਜਿਹੜੀ ਪਹਿਲਾਂ ਆਪਾਂ ਚੱਕ ਨੱਪ ਵਾਲੀ ਬਣਾਈ ਸੀ ਉਹ ਇੱਕੋ ਜਿਹਾ ਰੱਖਿਆ ਸੀਗਾ, ਕਿਉਂਕਿ ਉਹਦੀ ਸਿੱਧ ਪੁੱਠ ਨਹੀਂ ਹੈਗੀ ਹਨਾ, ਤੇ ਇਹਦੇ ਵਿੱਚ ਸਿੱਧ ਪੁੱਠ ਹੈਗੀ ਆ। ਇਸ ਲਈ ਅਸੀਂ ਜਿਹੜਾ ਕੱਪੜਾ ਚੱਕਣਾ ਉਹ ਘੱਟ ਚੱਕਣਾ ਤੇ ਜਿਹੜਾ ਨੱਪਣਾ ਉਹ ਥੋੜਾ ਜਿਹਾ ਜ਼ਿਆਦਾ ਨੱਪਣਾ, ਤਾਂ ਕਿ ਜਿਹੜਾ ਆਪਣਾ ਕੰਮ ਹੈ ਬਹੁਤ ਜ਼ਿਆਦਾ ਸੋਹਣੀ ਦਿੱਖ ਦੇਵੇ ਹਨਾ। ਤਾਂ ਆਪਾਂ ਇਹ ਜਲਦੀ ਜਲਦੀ ਕੰਪਲੀਟ ਕਰਦੇ ਹਾਂ। ਪਹਿਲਾਂ ਤਾਂ ਚੱਕ ਨੱਪ ਚੱਕ ਵਾਲਾ ਕੰਮ ਹੀ ਆ, ਜਿਹਨੂੰ ਰਨਿੰਗ ਸਟਿਚ ਕਹਿ ਦਿੰਦੇ ਆ। ਇਹ ਕੋਈ ਬਹੁਤਾ ਔਖਾ ਕੰਮ ਨਹੀਂ ਹੈਗਾ, ਬਹੁਤ ਜ਼ਿਆਦਾ ਸੌਖਾ, ਤਾਂ ਹਰ ਇੱਕ ਭੈਣ ਪੂਰਾ ਕਰ ਸਕਦੀ ਆ ਹਨਾ। ਤਾਂ ਮੈਂ ਨਹੀਂ ਚਾਹੁੰਦੀ ਵੀ ਤੁਸੀਂ ਬੁਟੀਕ ਵਾਲੀਆਂ ਨੂੰ ਲੁਟਾ ਹੋਵੋ, ਬੇਸ਼ੱਕ ਮੈਂ ਵੀ ਕੰਮ ਕਰਕੇ ਦਿੰਨੀ ਆ, ਪਰ ਮੈਂ ਇਹ ਗੱਲ ਚਾਹੁੰਦੀ ਆ ਕਿ ਹਰ ਕੋਈ ਆਪਦਾ ਕੰਮ ਸਿੱਖ ਕੇ ਆਪਦੇ ਕਰਨ ਦੀ ਕੋਸ਼ਿਸ਼ ਕਰੋ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੋ ਰਹੀ ਹੈ ਕਿ ਮੇਰੇ ਤੋਂ ਕਾਫੀ ਸਾਰੀਆਂ ਭੈਣਾਂ ਪਲੇਨ ਸਟੱਫ ਲੈ ਰਹੀਆਂ ਨੇ ਹਨਾ। ਤਾਂ ਉਹਨਾਂ ਭੈਣਾਂ ਦੀ ਮਤਲਬ ਵਧਾਈ ਦੇ ਪਾਤਰ ਹੈ ਵੀ ਉਹ ਆਪਦਾ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਆਪਦੇ ਵਿਰਸੇ ਦੇ ਨਾਲ ਜੁੜ ਰਹੀਆਂ ਨੇ। ਬਹੁਤ ਸਾਰੀਆਂ ਭੈਣਾਂ ਤਾਂ ਕੰਮ ਕਰਕੇ ਮਤਲਬ ਫੋਟੋ ਵੀ ਸ਼ੇਅਰ ਕਰਦੀਆਂ ਨੇ ਹਨਾ। ਤਾਂ ਖੁਸ਼ੀ ਹੁੰਦੀ ਹੈ ਕਿ ਅਸੀਂ ਬਹੁਤ ਸੋਹਣਾ ਕੰਮ ਲੱਗ ਰਿਹਾ ਸਾਡਾ। ਜਦੋਂ ਤੁਸੀਂ ਕਮੈਂਟ ਵੀ ਕਰਦੇ ਹੋ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰੋ। ਲਓ ਜੀ, ਆਹ ਵਾਲਾ ਸਾਰਾ ਜਿਹੜਾ ਆਪਾਂ ਰਨਿੰਗ ਸਟਿਚ ਪਾ ਰਹੇ ਹਾਂ, ਨੱਪ ਚੱਕ ਚੱਕ ਨੱਪ ਦਾ ਕੰਮ ਹੈਗਾ। ਬਸ ਅਸੀਂ ਕੱਪੜਾ ਨੱਪਣਾ ਤੇ ਚੱਕਣਾ ਹਨਾ। ਤਾਂ ਜਿਹੜਾ ਅਸੀਂ ਕੱਪੜਾ ਚੱਕਣਾ ਉਹ ਥੋੜਾ ਘੱਟ ਚੱਕਾਂਗੇ ਆਹ ਵਾਲੇ ਡਿਜ਼ਾਈਨ ਦੇ ਵਿੱਚ, ਤਾਂ ਕਿ ਜਿਹੜਾ ਸਾਡਾ ਡਿਜ਼ਾਈਨ ਹੈ ਬਹੁਤ ਸੋਹਣਾ ਤੇ ਸੰਘਣਾ ਜਿਹੀ ਲੁੱਕ ਦੇਵੇ।
ਤੇ ਦੂਸਰੀ ਗੱਲ ਇਹ ਵੀਰੇ, ਜਿਹਨੇ ਕਿਸੇ ਨੇ ਆਰਡਰ ਕਰਨਾ ਤੁਸੀਂ ਆਰਡਰ ਕਰ ਸਕਦੇ ਹੋ ਜੀ। ਕਹਿਣ ਦਾ ਮਤਲਬ ਇਹ ਕਿ ਅਸੀਂ ਖੁਦ ਕੰਮ ਕਰਦੇ ਹਾਂ, ਸਾਨੂੰ ਆਰਡਰ ਡਿਲੇ ਵੀ ਹੋ ਸਕਦੇ ਆ। ਸੋ ਪਲੀਜ਼ ਥੋੜਾ ਟਾਈਮ ਰੱਖ ਕੇ ਆਰਡਰ ਦਿਆ ਕਰੋ। ਜਿਹਨੂੰ ਕਿਸੇ ਨੂੰ ਚਾਹੀਦਾ, ਮਤਲਬ ਜਿਵੇਂ ਹੁਣ ਅਗਸਤ ਚੱਲ ਰਿਹਾ, ਜਿਹਨੂੰ ਕਿਸੇ ਨੂੰ ਅਕਤੂਬਰ ਦੇ ਵਿੱਚ ਚਾਹੀਦਾ ਉਹ ਹੁਣੀ ਆਰਡਰ ਦਿਓ, ਕਿਉਂਕਿ ਮੂਹਰੇ ਵੀ ਆਰਡਰ ਹੁੰਦੇ ਆ ਤੇ ਸਾਨੂੰ ਟਾਈਮ ਵੀ ਲੱਗ ਜਾਂਦਾ ਕੰਮ ਕਰਨ ਦੇ ਵਿੱਚ। ਜਿਵੇਂ ਜਿਹੜੇ ਬਲੌਗ ਵੇਖਦੇ ਆ ਨਾ ਵੀ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਕਿੰਨਾ ਕੰਮ ਹੁੰਦਾ। ਫਿਰ ਇਹ ਹੈ ਕਿ ਹੁਣ ਆਹ ਵਾਲੀ ਵੀਡੀਓ ਮੇਰੀਆਂ ਬਹੁਤ ਸਾਰੀਆਂ ਭੈਣਾਂ ਨੇ ਮੈਨੂੰ ਬਹੁਤ ਜ਼ਿਆਦਾ ਡਿਜ਼ਾਈਨ ਭੇਜਿਆ ਸੀ ਇਹ ਵਾਲਾ, ਦੀਦੀ ਆਹ ਵਾਲਾ ਡਿਜ਼ਾਈਨ ਦੱਸ ਦਿਓ, ਦੀਦੀ ਆਹ ਵਾਲਾ ਡਿਜ਼ਾਈਨ ਦੱਸ ਦਿਓ, ਪਰ ਮੇਰੇ ਤੋਂ ਜਿਹੜੀ ਵੀਡੀਓ ਨਹੀਂ ਬਣਾਈ ਗਈ। ਘੱਟ ਤੋਂ ਘੱਟ ਮੈਨੂੰ ਲੱਗਦਾ ਇਹ 15-20 ਦਿਨ ਹੋ ਗਏ ਲਗਾਤਾਰ ਭੈਣਾਂ ਨੂੰ ਕਮੈਂਟ ਕਰ ਰਿਆਂ ਨੂੰ। ਤਾਂ ਬੇਸ਼ੱਕ ਮੈਂ ਉਹਨਾਂ ਨੂੰ ਵੌਇਸ ਮੈਸੇਜ ਦੇ ਜ਼ਰੀਏ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਫੇਰ ਵੀ ਕਹਿੰਦੇ ਸੀ ਦੀਦੀ ਇੱਕ ਵਾਰੀ ਵੀਡੀਓ ਬਣਾ ਕੇ ਦੱਸ ਦਿਓ। ਤਾਂ ਲਓ ਭੈਣੇ, ਅੱਜ ਆਪਾਂ ਤੁਹਾਡੇ ਕਹਿਣ ਤੇ ਵੀਡੀਓ ਬਣਾ ਰਹੇ ਹਾਂ, ਤਾਂ ਪਲੀਜ਼ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ ਹਨਾ। ਲਓ ਜੀ, ਪਹਿਲਾਂ ਆਪਾਂ ਬਾਕਸ ਕੰਪਲੀਟ ਕਰ ਦਈਏ, ਫਿਰ ਤੁਹਾਨੂੰ ਦੱਸਦੇ ਹਾਂ ਵੀ ਫੁੱਲ ਕਿਵੇਂ ਬਣਾਉਣੇ ਨੇ। ਔਖੇ ਨਹੀਂ ਹੈਗੇ, ਬਹੁਤ ਸੌਖਾ ਕੰਮ ਆ। ਸਟਾਪ ਕਰ ਦਿਓ ਬੇਟਾ। ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਪਲੀਜ਼ ਸਪੋਰਟ ਜ਼ਰੂਰ ਕਰੋ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਵਾਚ ਕਰਿਆ ਕਰੋ, ਵੀਡੀਓ ਨੂੰ ਸਕਿਪ ਨਾ ਕਰੋ। ਤਾਂ ਤੁਸੀਂ ਘਰ ਬੈਠੇ ਹੈ ਨਾ ਵੀ ਫ੍ਰੀ ਦੇ ਵਿੱਚ ਕੰਮ ਸਿੱਖ ਸਕਦੇ ਹੋ। ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਦੇ ਲਈ ਬਹੁਤ ਸੋਹਣੀ ਓਪਰਚੁਨਿਟੀ ਆ। ਪਰ ਫਿਰ ਵੀ ਜੇਕਰ ਕੋਈ ਕਲਾਸਾਂ ਲਾਉਣ ਦੇ ਵਿੱਚ ਇੰਟਰਸਟਡ ਹੋਵੇ ਤਾਂ ਮੈਨੂੰ ਮੈਸੇਜ ਕਰ ਸਕਦਾ, ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਆਨਲਾਈਨ ਕਲਾਸਾਂ ਲਵਾ ਸਕੀਏ। ਜੇਕਰ ਮੇਰੇ ਕੋਲੇ ਗਰੁੱਪ ਬਣਦਾ ਤਾਂ ਆਪਾਂ ਆਨਲਾਈਨ ਕਲਾਸਾਂ ਜ਼ਰੂਰ ਲਵਾਵਾਂਗੇ। ਸੋ ਆਪਾਂ ਸਿਰਫ ਆਹ ਵਾਲਾ ਬਾਕਸ ਕੰਪਲੀਟ ਕਰਾਂਗੇ। ਮੈਂ ਗੰਢ ਨਹੀਂ ਦੇ ਰਹੀ ਹੈ ਨਾ, ਤੇ ਕੋਸ਼ਿਸ਼ ਕਰਿਓ ਵੀ ਤੁਸੀਂ ਕੱਪੜਾ ਜਿਹੜਾ ਚੱਕਣ ਵਾਲਾ ਕੱਪੜਾ ਉਹਨੂੰ ਥੋੜਾ ਚੱਕੋ ਤੇ ਨੱਪਣ ਵਾਲੇ ਨੂੰ ਇਕੁਅਲ ਲੈ ਕੇ ਚੱਲੋ ਹਨਾ। ਬਹੁਤ ਜ਼ਿਆਦਾ ਸੌਖਾ ਕੰਮ ਹੈ ਇਹ। ਜਿਹਦੇ ਕੋਲੇ ਮਤਲਬ ਟਾਈਮ ਹੈ ਉਹ ਸੌਖਾ 2 ਜਾਂ 3 ਦਿਨਾਂ ਦੇ ਵਿੱਚ ਇਹ ਵਾਲੀ ਫੁਲਕਾਰੀ ਕਰ ਸਕਦਾ। ਹਾਂ, ਜਿਹੜਾ ਕੋਈ ਮੇਰੇ ਵਰਗਾ ਵਿਚਾਰਾ ਕਦੇ ਕਿੱਧਰੇ ਭੱਜਦਾ ਕਦੇ ਕਿੱਧਰੇ ਭੱਜਦਾ, ਉਹਨੂੰ ਟਾਈਮ ਲੱਗ ਜਾਂਦਾ ਹਨਾ, ਕਿਉਂਕਿ ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ ਜੀ। ਚਲੋ ਠੀਕ ਹੈ, ਇਹ ਕੰਮ ਮੇਰਾ ਸ਼ੌਂਕ ਵਜੋਂ ਮੈਂ ਸ਼ੁਰੂ ਕੀਤਾ ਹਨਾ, ਤਾਂ ਘਰ ਦੀਆਂ ਜ਼ਿੰਮੇਵਾਰੀਆਂ ਫਸਟ ਪ੍ਰਾਇਓਰਟੀ ਉਹੀ ਆ, ਬੱਚੇ ਨੇ, ਘਰ ਦਾ ਕੰਮਕਾਰ ਆ, ਹਸਬੈਂਡ ਨੇ। ਸੋ ਸੈਕਿੰਡ ਪ੍ਰਾਇਓਰਟੀ ਮੇਰੀ ਇਹ ਹੈ। ਤਾਂ ਜ਼ਰੂਰੀ ਆ ਹਰ ਇੱਕ ਚੀਜ਼ ਦਾ ਮਤਲਬ ਤਾਲਮੇਲ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਆ। ਸੋ ਤੁਸੀਂ ਮੈਨੂੰ ਬਹੁਤ ਸੋਹਣੀ ਸਪੋਰਟ ਕਰ ਰਹੇ ਹੋ, ਤਾਂ ਮੇਰੀ ਸਪੋਰਟ ਜ਼ਰੂਰ ਕਰੋ। ਜਲਦੀ ਜਲਦੀ 4000 ਸਬਸਕ੍ਰਾਈਬਰ ਕੰਪਲੀਟ ਕਰ ਦਿਓ ਜੀ।
ਜਿਹੜੀਆਂ ਮੇਰੀਆਂ ਭੈਣਾਂ ਸਿਰਫ ਇਸ ਗੱਲ ਦੇ ਲਈ ਮੈਸੇਜ ਕਰਦੀਆਂ ਨੇ ਕਿ ਦੀਦੀ ਪਲੇਨ ਟੂਲ ਮਿਲ ਜੂਗਾ, ਹਾਂਜੀ ਵੀਰੇ, ਮੈਂ ਹਰ ਇੱਕ, ਹਾਂਜੀ, ਜਿਹੜੀਆਂ ਮੇਰੀਆਂ ਭੈਣਾਂ ਵਾਰ-ਵਾਰ ਮੈਨੂੰ ਸਿਰਫ ਇਹੀ ਗੱਲ ਦਾ ਮੈਸੇਜ ਕਰ ਰਹੀਆਂ ਨੇ ਕਿ ਦੀਦੀ ਪਲੇਨ ਟੂਲ ਮਿਲ ਜੂਗਾ, ਹਾਂਜੀ ਪਲੇਨ ਟੂਲ ਅਵੇਲੇਬਲ ਆ, ਤੁਸੀਂ ਮੰਗਵਾ ਸਕਦੇ ਹੋ। ਅਸੀਂ ਪੋਸਟ ਆਫਿਸ ਦੇ ਰਾਹੀਂ ਜਿਹੜਾ ਕੋਰੀਅਰ ਲਗਾਉਣੇ ਆ, ਤਾਂ ਤੁਹਾਨੂੰ ਕੋਰੀਅਰ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਪਾਰਸਲ ਤੁਹਾਨੂੰ 3 ਤੋਂ 4 ਦਿਨਾਂ ਦੇ ਵਿੱਚ ਮਿਲ ਜੂਗਾ ਜੀ, ਜਿੱਦਣ ਅਸੀਂ ਡਿਸਪੈਚ ਕਰਤਾ ਉਸ ਤੋਂ ਬਾਅਦ, ਹਨਾ। ਤਾਂ ਕਈ ਵਾਰੀ ਘਰ ਦੇ ਪ੍ਰੋਬਲਮ ਇਦਾਂ ਦੀਆਂ ਹੁੰਦੀਆਂ ਨੇ ਵੀ ਸਾਡੇ ਤੋਂ ਡਿਸਪੈਚ ਹੀ ਨਾ ਕਰਿਆ ਜਾਵੇ, ਤੁਸੀਂ ਕਹੋ ਵੀ 3-4 ਦਿਨ ਕਿਹਾ ਸੀ, ਤਾਂ ਜਿੱਦਣ ਅਸੀਂ ਡਿਸਪੈਚ ਕਰਤਾ ਉਸ ਤੋਂ ਤੀਜੇ ਜਾਂ ਚੌਥੇ ਦਿਨ ਤੁਹਾਨੂੰ ਜਿਹੜਾ ਪਾਰਸਲ ਹੈ ਉਹ ਮਿਲ ਜੂਗਾ ਤੇ ਤੁਹਾਡੇ ਘਰ ਪਾਰਸਲ ਪਹੁੰਚੂਗਾ। ਤੁਹਾਨੂੰ ਇਹ ਨਹੀਂ ਵੀ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ ਤਾਂ ਤੁਹਾਨੂੰ ਕਿਸੇ ਸ਼ਹਿਰ ਦੇ ਵਿੱਚ ਲੈਣ ਲਈ ਜਾਣਾ ਪਊਗਾ, ਕਿਉਂਕਿ ਬਹੁਤ ਸਾਰੀਆਂ ਕੋਰੀਅਰ ਕੰਪਨੀਆਂ ਨੇ ਜਿਹੜੀਆਂ ਡਿਲੀਵਰੀ ਨਹੀਂ ਦਿੰਦੀਆਂ। ਤਾਂ ਪੋਸਟ ਆਫਿਸ ਦੇ ਰਾਹੀਂ ਤੁਹਾਨੂੰ ਘਰੇ ਹੀ ਪਾਰਸਲ ਮਿਲੂਗਾ। ਧਾਗਾ ਪਾ ਲਾਂ ਪੁੱਤ ਮੈਂ, ਧਾਗਾ ਖਤਮ ਹੋ ਗਿਆ।
ਸਟਾਪ ਕਰਦਾ।
ਤੈਨੂੰ ਆਖਿਆ ਹੀ ਬੋਲਣਾ ਸਟਾਪ ਕਰ। ਲਓ ਜੀ, ਇਸ ਤਰੀਕੇ ਨਾਲ ਅਸੀਂ ਪਹਿਲਾਂ ਮਤਲਬ ਨੀਚੇ ਵਾਲੀਆਂ ਲਾਈਨਾਂ ਕੰਪਲੀਟ ਕੀਤੀਆਂ, ਹੁਣ ਅਸੀਂ ਜਿਹੜੀਆਂ ਟੇਢੀਆਂ ਲਾਈਨਾਂ ਸੀ ਉਹ ਕੰਪਲੀਟ ਕਰ ਰਹੇ ਹਾਂ। ਜਿੰਨੀਆਂ ਕੁ ਫਰੇਮ ਦੇ ਵਿੱਚ ਜਿਵੇਂ ਜਿਵੇਂ ਹੁੰਦੀਆਂ ਨੇ ਹਨਾ, ਤਾਂ ਉਵੇਂ ਉਵੇਂ ਕਰ ਲਓ। ਤੇ ਬਹੁਤ ਜ਼ਿਆਦਾ ਸੋਹਣਾ ਵੀ ਮੈਂ ਇਹ ਟਰੇਸ ਵੈਸੇ ਟਰੇਸ ਨਹੀਂ ਕੀਤਾ। ਇਹ ਵਾਲਾ ਮੇਰੇ ਕੋਲ ਫੁਲਕਾਰੀ ਦਾ ਤੇ ਸੂਟ ਦਾ ਆਰਡਰ ਸੀ ਭੈਣ ਦਾ, ਆਪਾਂ ਫੁਲਕਾਰੀ ਰੈਡੀ ਕਰ ਰਹੇ ਹਾਂ, ਇਸ ਤੋਂ ਬਾਅਦ ਸੂਟ ਰੈਡੀ ਕਰਨ ਲੱਗਾਂਗੇ। ਤਾਂ ਜੇ ਮੈਨੂੰ ਹੋ ਸਕਿਆ ਤਾਂ ਮੈਂ ਆਪਦੀ ਬੇਟੀ ਦਾ ਵੀ ਬਣਾਉਣਾ। ਸ਼ੌਂਕ ਬਹੁਤ ਰੱਖਦੇ ਆ ਹਨਾ ਵੀ ਆਹ ਕਰਨਾ ਆਹ ਕਰਨਾ, ਪਰ ਪੂਰਾ ਨਹੀਂ ਪਈਦਾ, ਪਤਾ ਨਹੀਂ ਕਿਉਂ। ਕਈ ਵਾਰੀ ਬੱਚਿਆਂ ਦੇ ਸ਼ੌਂਕ ਵੀ ਮਾਰ ਦਈਦੇ, ਆਪਦੇ ਤਾਂ ਜਿਹੜੇ ਮਾਰੇ ਮਾਰੇ ਆ। ਇਹ ਨਾ ਮੈਂ ਪੈਨ ਦੇ ਨਾਲ ਹੱਥ ਦੇ ਨਾਲ ਬਣਾਇਆ ਤੇ ਮੈਂ ਆਪਦੀਆਂ ਭੈਣਾਂ ਨੂੰ ਦੱਸਣਾ ਚਾਹੁੰਦੀ ਆ, ਕਿਉਂਕਿ ਬਾਰ-ਬਾਰ ਜਿਹੜੀਆਂ ਭੈਣਾਂ ਮੈਸੇਜ ਕਰਦੀਆਂ ਨੇ ਕਿ ਦੀਦੀ ਤੁਸੀਂ ਬਾਕਸ ਕਿੰਨਾ ਬਣਾਇਆ। ਵੀਰੇ ਜਿਹੜੀ ਆਹ ਵਾਲੀ ਚੌੜਾਈ ਆ, ਆਹ ਵਾਲੀ ਲਾਈਨ ਤੋਂ ਲੈ ਕੇ ਆਹ ਵਾਲੀ ਲਾਈਨ ਦੀ ਚੌੜਾਈ ਆ, ਮੈਂ 4 ਇੰਚ ਰੱਖੀ ਆ, ਠੀਕ ਹੈ। ਤਾਂ ਆਹ ਵਾਲਾ ਬਾਕਸ ਤੇ ਜਿਹੜਾ ਇਦੋਂ ਗਾਹਾਂ ਆਪਾਂ ਸਟਾਰਟ ਕਰਾਂਗੇ, ਜਿਵੇਂ ਆਹ ਵਾਲਾ ਬਾਕਸ ਹੈ, ਅਮਰੀ ਇਧਰੋਂ ਦਿਖਾਈ, ਇਧਰੋਂ ਆਹ ਵਾਲੀ ਚੌੜਾਈ ਵੀ ਆਪਾਂ 4-4 ਇੰਚ ਰੱਖੀ ਆ। ਜਦੋਂ ਇਹਨੂੰ ਆਹ ਕਾਰਨਰ ਤੋਂ ਆਹ ਕਾਰਨਰ, ਥੋੜਾ ਦੂਰ ਉੱਚਾ ਕਰੀ ਮੇਰੀਆਂ ਉਂਗਲਾਂ ਦਿਸਣ, ਹਾਂ, ਆਹ ਵਾਲੇ ਕਾਰਨਰ ਤੋਂ, ਜਿਵੇਂ ਆਹ ਵਾਲਾ ਕਾਰਨਰ ਹੈ, ਆਹ ਵਾਲੇ ਕਾਰਨਰ ਤੋਂ ਆਹ ਵਾਲਾ ਕਾਰਨਰ ਆਈ ਟੇਢਾ ਮੈਚ ਕੀਤਾ, ਤਾਂ ਇਹ ਵਾਲੀ ਜਿਹੜੀ ਇਹਦੀ ਲੰਬਾਈ ਬਣੂਗੀ 5.5 ਇੰਚ ਬਣੀ ਆ। ਫਿਰ ਇਧਰੋਂ ਮੈਚ ਕੀਤਾ ਤਾਂ ਇਹ ਵੀ 5.5 ਇੰਚ ਬਣੀ ਆ। ਜਿਹੜੀਆਂ ਆਹ ਪੱਤੀਆਂ ਨੇ ਮੈਂ 1.5-1.5 ਇੰਚ ਦੀਆਂ ਲਾਈਆਂ ਨੇ, 1.5 ਇੰਚ ਦੀ ਲੰਬਾਈ ਇੱਧਰ, 1.5 ਦੀ ਇੱਧਰ, 1.5 ਦੀ ਇੱਧਰ, ਤਾਂ ਜਿਹੜਾ ਆਹ ਵਾਲਾ ਗੈਪ ਹੈ ਇਹ 1 ਇੰਚ ਗੈਪ ਰਹਿ ਜੂਗਾ ਤੁਹਾਡਾ, ਠੀਕ ਹੈ। 1.5-1.5 ਇੰਚ ਹੀ ਆਹ ਵਾਲੀਆਂ ਰੱਖੀਆਂ ਨੇ, ਤਾਂ ਵਿਚਕਾਰ ਜਿਹੜਾ ਖਾਲੀ ਗੈਪ ਹੈ ਇਹ 1 ਇੰਚ ਰਹਿਣਾ ਚਾਹੀਦਾ। ਸੋ ਜੇ ਤੁਸੀਂ ਇਸ ਤੋਂ ਵੱਡਾ ਬਾਕਸ ਕਰੋਗੇ ਤਾਂ ਤੁਹਾਡਾ ਜਿਹੜਾ ਗੈਪ ਹੈ ਇਹ ਵੱਧ ਜੂਗਾ, ਤਾਂ ਵਧਿਆ ਹੋਇਆ ਜਿਹੜਾ ਗੈਪ ਆ ਉਹ ਸੋਹਣਾ ਨਹੀਂ ਲੱਗਣਾ।
ਬਹੁਤ ਸਾਰੀਆਂ ਮੇਰੀਆਂ ਭੈਣਾਂ ਪੁੱਛਦੀਆਂ ਸੀ ਕਿ ਦੀਦੀ ਕਿਹੜੇ ਬਾਕਸ ਬਣਾਈਏ, ਕਿੰਨੇ ਬਣਾਈਏ, ਕਿਵੇਂ ਬਣਾਈਏ, ਤਾਂ ਜ਼ਰੂਰ ਦੱਸੋ। ਲੋ ਜੀ, ਆਪਾਂ ਤੁਹਾਨੂੰ ਅੱਜ ਸਾਰਾ ਡਿਟੇਲ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇ ਫੇਰ ਵੀ ਤੁਹਾਨੂੰ ਨਾ ਪਤਾ ਲੱਗੇ ਤਾਂ ਤੁਸੀਂ ਮੈਨੂੰ WhatsApp ਦੇ ਉੱਤੇ ਮੈਸੇਜ ਕਰ ਦਿਓ। ਪਲੀਜ਼ ਕਾਲ ਨਾ ਕਰਿਓ, 4-5 ਦਿਨ ਮੈਨੂੰ ਕੋਈ ਵੀ ਕਾਲ ਨਾ ਕਰੋ, ਪਲੀਜ਼ ਰਿਕੁਐਸਟ ਹੈ, ਕਿਉਂਕਿ ਅਸੀਂ ਮੱਕੀ ਦਾ ਅਚਾਰ ਪਾ ਰਹੇ ਹਾਂ, ਝੋਨਾ ਲਗਾਈ ਜਾਂਦੇ ਆ, ਲੇਬਰ ਬਹੁਤ ਜ਼ਿਆਦਾ ਹੁੰਦੀ ਹੈ, ਕਈ ਵਾਰੀ ਫੋਨ ਰਿਸੀਵ ਨਹੀਂ ਕਰਿਆ ਜਾਂਦਾ, ਤਾਂ ਮੇਰੀਆਂ ਭੈਣਾਂ ਗੁੱਸਾ ਕਰਦੀਆਂ ਨੇ। ਫਿਰ ਉਹ ਕਹਿੰਦੀਆਂ ਦੀਦੀ ਸਾਡੇ ਪਾਰਸਲ ਨਹੀਂ ਆਏ, ਤੁਸੀਂ ਕਾਲ ਵੀ ਨਹੀਂ ਚੱਕਦੇ, ਆਏਂ ਨਹੀਂ ਕਰਦੇ, ਹਨਾ। ਤਾਂ ਪਲੀਜ਼ ਮੇਰੀ ਵੀ ਮਜਬੂਰੀ ਹੈ ਜੀ, ਕਈ ਵਾਰੀ ਨਹੀਂ ਚੱਕੀ ਜਾਂਦੀ ਕਾਲ, ਕੰਮ ਹੀ ਇੰਨਾ ਹੁਣ ਇਸ ਟਾਈਮ। ਤੁਸੀਂ ਵੋਇਸ ਮੈਸੇਜ ਛੱਡ ਦਿਓ, ਮੈਂ ਤੁਹਾਨੂੰ ਰਾਤ ਨੂੰ ਕਿਸੇ ਵੀ ਟਾਈਮ ਰਿਪਲਾਈ ਕਰਾਂ, ਰਿਪਲਾਈ ਜ਼ਰੂਰ ਕਰੂੰਗੀ। ਹਾਂਜੀ, ਆਪਾਂ ਇੱਥੋਂ ਪੱਤੀ ਸ਼ੁਰੂ ਕਰਾਂਗੇ ਇੱਕ ਨੋਕ ਤੋਂ। ਇਹ ਵੀ ਪਹਿਲਾਂ ਆਪਾਂ ਮਤਲਬ ਨੱਪ ਚੱਕ ਦੇ ਨਾਲ ਹੀ ਪਾਵਾਂਗੇ ਇਸ ਤਰ੍ਹਾਂ। ਸੋ ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਹੜਾ ਕੱਪੜਾ ਚੱਕਣਾ ਉਹ ਥੋੜਾ ਚੱਕਣ ਦੀ ਕੋਸ਼ਿਸ਼ ਕਰਿਓ। ਸੋ ਅਸੀਂ ਇੱਥੇ ਪੱਤੀ ਦੇ ਉੱਤੇ ਆ ਗਏ। ਇਹ ਪੱਤੀ ਜਿਹੜੀ ਅਸੀਂ ਪਾਉਣੀ ਆ ਲੇਜ਼ੀ ਡੇਜ਼ੀ ਟਾਂਕੇ ਦੇ ਨਾਲ ਪਾਵਾਂਗੇ। ਅਮਰੀਨ ਧਿਆਨ ਨਾਲ ਪੁੱਤ, ਜਿੱਥੇ ਮੇਰੀ ਸੂਈ ਆ ਉੱਥੇ ਮੈਂ ਰਹੀ। ਜਿੱਥੋਂ ਅਸੀਂ ਆ ਟਾਂਕਾ ਕੱਢਿਆ ਇੱਥੇ ਅਸੀਂ ਸੂਈ ਪਾਉਣੀ ਆ ਦੁਬਾਰਾ ਇਸ ਤਰ੍ਹਾਂ। ਫਿਰ ਅਸੀਂ ਜਿੰਨੀ ਕੁ ਪੱਤੀ ਪਾਉਣੀ ਆ ਤੁਸੀਂ ਉਨੀ ਕੁ ਪੱਤੀ ਪਾ ਸਕਦੇ ਹੋ। ਇਸ ਤਰ੍ਹਾਂ ਸੂਈ ਕੱਢੀ, ਧਾਗਾ ਸੂਈ ਦੇ ਨੀਚੇ ਦੀ, ਇਸ ਤਰ੍ਹਾਂ ਪੱਤੀ ਬਣ ਗਈ। ਇਹਨੂੰ ਬਰੀਕ ਜਿਹਾ ਇਸ ਤਰ੍ਹਾਂ ਥੋੜਾ ਜਿਹਾ ਉੱਚਾ ਕਰਕੇ, ਹਨਾ, ਥੋੜਾ ਜਿਹਾ ਜ਼ਿਆਦਾ ਨਹੀਂ, ਥੋੜਾ ਜਿਹਾ ਉੱਚਾ ਕਰਕੇ ਨੱਪ ਦੇਣਾ। ਤੇ ਜਿਹੜੀ ਪੱਤੀ ਵਾਲਾ ਅਸੀਂ ਧਾਗਾ ਪਾਇਆ ਉਹ ਅਸੀਂ ਬਹੁਤਾ ਨਹੀਂ ਖਿੱਚਣਾ। ਜੇ ਤੁਸੀਂ ਖਿੱਚ ਦੋਗੇ ਨਾ ਤਾਂ ਤੁਹਾਡੀ ਜਿਹੜੀ ਪੱਤੀ ਉਹ ਸੋਹਣੀ ਨਹੀਂ ਬਣਦੀ। ਬਹੁਤੀ ਕਾਹਲੀ ਨਹੀਂ ਕਰਨੀ ਆਹ ਵਾਲੀਆਂ ਪੱਤੀਆਂ ਬਣਾਉਣ ਵੇਲੇ, ਤਾਂ ਕਿ ਤੁਹਾਡੀ ਫੁਲਕਾਰੀ ਦੇ ਉੱਤੇ ਸਫਾਈ ਆ ਸਕੇ। ਬਹੁਤ ਸਾਰੀਆਂ ਫੁਲਕਾਰੀਆਂ ਮੈਂ shorts ਦੇ ਵਿੱਚ, ਰੀਲਾਂ ਦੇ ਵਿੱਚ ਹੁਣ ਚੈੱਕ ਕੀਤੀਆਂ, ਉਹਨਾਂ ਦੀਆਂ ਪੱਤੀਆਂ ਦੇ ਉੱਤੇ ਸਫਾਈ ਨਹੀਂ ਹੁੰਦੀ। ਸਫਾਈ ਨਾ ਹੋਣ ਦਾ ਕਾਰਨ ਕੀ ਆ? ਵਾਲੀ ਪੱਤੀ ਨੂੰ ਖਿੱਚ ਦੇਣਾ। ਦੇਖੋ ਆ ਮੈਂ ਖਿੱਚਤੀ, ਇਹ ਐਂ ਬਣ ਗਈ ਜਿਵੇਂ ਆਪਾਂ ਸਿੱਧਾ ਟਾਂਕਾ ਭਰਿਆ ਹੁੰਦਾ। ਤਾਂ ਇਹਨੂੰ ਥੋੜਾ ਜਿਹਾ ਮਤਲਬ ਅਸੀਂ ਢਿੱਲਾ ਛੱਡਣਾ ਇਸ ਤਰ੍ਹਾਂ, ਠੀਕ ਹੈ। ਤੇ ਜ਼ਿਆਦਾ ਲੰਮੀ ਪੱਤੀ ਨਹੀਂ ਭਰਨੀ। ਆਹ ਵਾਲਾ ਟਾਂਕਾ ਜਿਹੜਾ ਭਰਨਾ ਇਹ ਵੀ ਥੋੜਾ ਜਿਹਾ ਛੋਟਾ ਟਾਂਕਾ ਭਰਨਾ ਤਾਂ ਕਿ ਸੋਹਣਾ ਦਿੱਖ ਦੇਵੇ। ਲਓ ਜੀ, ਪੱਤੀਆਂ ਬਣ ਗਈਆਂ। ਹੁਣ ਅਸੀਂ ਫੇਰ ਜਿਹੜੀ ਹੈ ਆਪਣਾ ਚੱਕਣ ਦਾ ਤੇ ਨੱਪਣ ਦਾ ਕੰਮ ਸ਼ੁਰੂ ਕਰ ਦੇਣਾ ਇਸ ਤਰ੍ਹਾਂ। ਹੁਣ ਅਸੀਂ ਫੇਰ ਪੱਤੀਆਂ ਦੇ ਉੱਤੇ ਆ ਗਏ, ਤਾਂ ਅਸੀਂ ਇੱਥੇ ਪੱਤੀਆਂ ਪਾਉਣੀਆਂ ਨੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਅਸੀਂ ਪੱਤੀ ਵਾਲਾ ਧਾਗਾ ਬਹੁਤਾ ਨਹੀਂ ਖਿੱਚਣਾ, ਇਹਨੂੰ ਥੋੜਾ ਜਿਹਾ ਹਲਕਾ ਜਿਹਾ ਢਿੱਲਾ ਰੱਖਣਾ, ਠੀਕ ਹੈ। ਜੇ ਤੁਸੀਂ ਢਿੱਲਾ ਰੱਖੋਗੇ ਤਾਂ ਇਹ ਤੁਹਾਡੀ ਪੱਤੀ ਹੈ ਜਿਹੜੀ ਸੋਹਣੀ ਬਣੂਗੀ।
ਹਾਂਜੀ, ਕਿਸੇ ਨੂੰ ਵੀ ਕੁਝ ਬੋਲਣ ਤੋਂ ਪਹਿਲਾਂ ਹਨਾ ਵੀ ਥੋੜਾ ਜਿਹਾ ਬੰਦਾ ਸੋਚ ਕੇ ਬੋਲੇ। ਮੈਨੂੰ ਇੱਕ ਭੈਣ ਨੇ ਕਿਹਾ ਸੀ, ਕਹਿੰਦੀ ਦੀਦੀ ਤੁਸੀਂ ਕਿਸੇ ਨੂੰ ਵੀ ਰਿਪਲਾਈ ਦੇਣ ਦੀ ਕੋਸ਼ਿਸ਼ ਨਾ ਕਰੋ, ਵੀ ਤੁਸੀਂ ਆਪਦਾ ਕੰਮ ਕਰਦੇ ਰਹੋ। ਪਰ ਜਿਹੜੇ ਆਂਢੀ ਗੁਆਂਢੀ ਹੁੰਦੇ ਆ ਨਾ, ਵੀ ਬੋਲਣ ਲਈ ਮਜਬੂਰ ਹੋ ਜਾਂਦਾ ਬੰਦਾ। ਮੈਨੂੰ ਕਦੇ ਕਦੇ ਕਿਸੇ ਕਿਸੇ ਦੀ ਗੱਲ ਬਹੁਤ ਚੁਭਦੀ ਆ। ਮੈਂ ਕਿਤੇ ਜਾ ਰਹੀ ਸੀ, ਮੈਨੂੰ ਕੋਈ ਬੋਲਦਾ, ਕਹਿੰਦਾ ਇਹਨਾਂ ਨੂੰ ਮੌਜ ਆ, ਡੋਲੂ ਚੱਕਿਆ ਇੱਧਰ, ਢੋਲ ਚੱਕਿਆ ਇੱਧਰ। ਵੀਰੇ, ਡੋਲੂ ਤੇ ਢੋਲ ਚੱਕਣੇ ਸੌਖੇ ਨਹੀਂ ਹੈਗੇ, ਪਸ਼ੂ ਰੱਖ ਕੇ ਦੇਖੋ ਫਿਰ ਪਤਾ ਲੱਗਦਾ। ਦੋ ਬੰਦਿਆਂ ਦੀ ਰੋਟੀ ਪਕਾਉਣੀ ਤੇ 10-10 ਬੰਦਿਆਂ ਦੀ ਰੋਟੀ ਪਕਾਉਣੀ ਸੌਖੀ ਨਹੀਂ। ਇਸ ਤਰ੍ਹਾਂ ਅਸੀਂ ਇਹ ਪੱਤੀ ਪੂਰੀ ਕਰਾਂਗੇ ਤੇ ਐਸੇ ਤਰੀਕੇ ਨਾਲ ਅਸੀਂ ਦੂਜੀਆਂ ਪੱਤੀਆਂ ਪਾਵਾਂਗੇ। ਹੁਣ ਮੈਂ ਤੁਹਾਨੂੰ ਦੂਜੀ ਪੱਤੀ ਪਾ ਕੇ ਦਿਖਾਉਣੀ ਆ। ਫਿਰ ਅਸੀਂ ਇਸੇ ਖੁੰਝੇ ਤੋਂ ਸ਼ੁਰੂ ਕਰਾਂਗੇ। ਉਧਰੋਂ ਅਸੀਂ ਧਾਗਾ ਤੋੜ ਲੈਣਾ, ਮੈਂ ਹੁਣ ਤੋੜਿਆ ਨਹੀਂ। ਮੈਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਆਪਦੇ ਆਪ ਤੇ ਮਾਣ ਆ ਹਨਾ, ਵੀ ਮੈਂ ਕਦੇ ਵੀ ਕੰਮ ਪਿੱਛੇ ਕਿਸੇ ਤੋਂ ਅਖਵਾਇਆ ਨਹੀਂ। ਤਾਂ ਮੇਰੇ ਘਰ ਦੇ, ਮਤਲਬ ਮੇਰੇ ਮੰਮੀ, ਸੱਸ ਮੇਰੀ, ਉਹ ਵੀ ਕਹਿ ਦਿੰਦੀ ਆ ਵੀ ਇਹਨੂੰ ਕੰਮ ਦੀ ਤਰਤੀਬ ਹੈ, ਕੰਮ ਨੂੰ ਸਮੇਟ ਲੈਂਦੀ ਆ, ਕਿੰਨੇ ਮਰਜ਼ੀ ਬੰਦੇ ਆ ਜਾਣ, ਇਹਨੇ ਕਦੇ ਕੰਮ ਨਹੀਂ ਉਲਝਣ ਦਿੱਤਾ ਹਨਾ। ਤਾਂ ਵੀਰੇ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਮੇਰੀ ਮਾਂ ਨੇ ਮੈਨੂੰ ਹਰ ਇੱਕ ਕੰਮ ਕਰਨਾ ਸਿਖਾਇਆ। ਠੀਕ ਹੈ ਵੀ ਕਈ ਵਾਰੀ ਮਜਬੂਰੀਆਂ ਹੁੰਦੀਆਂ, ਹਾਲਾਤ ਇਹੋ ਜਿਹੇ ਹੁੰਦੇ, ਹੁਣ ਮੈਂ ਇਕੱਲੀ ਚਾਰ ਚੁਫੇਰੇ ਤਾਂ ਹੋ ਨਹੀਂ ਸਕਦੀ ਤੇ ਅਗਲਾ ਬੋਲਣ ਲੱਗਿਆ ਨਹੀਂ ਦੇਖਦਾ ਹਨਾ ਵੀ ਦੋ ਜਾਣੇ ਹੋ ਤੁਸੀਂ ਘਰੇ, ਦੋ ਜਾਣਿਆਂ ਦਾ ਕੰਮ ਕਰਨਾ ਕਿੰਨਾ ਕੁ ਔਖਾ। ਬੱਚੇ ਸੰਭਾਲਣੇ, ਬੱਚਿਆਂ ਨੂੰ ਸਕੂਲ ਭੇਜਣਾ, ਘਰ ਦਾ ਕੰਮ ਦੇਖਣਾ, ਲੇਬਰ ਵਾਲਿਆਂ ਦੀ ਰੋਟੀ ਟੁੱਕ ਪਕਾਉਣਾ। ਅਗਲੇ ਨੂੰ ਐਂ ਲੱਗਦਾ ਵੀ ਸਾਰਾ ਦਿਨ ਪਤਾ ਨਹੀਂ ਅੰਦਰ ਬੈਠੀ ਰਹਿੰਦੀ ਹੈ, ਆਰਾਮ ਨਾਲ ਬੈਠੀ ਰਹਿੰਦੀ ਹੈ ਹਨਾ। ਕਿਸੇ ਦੇ ਸਿਲਾਈ ਵਾਲੇ ਕੱਪੜੇ ਦੇਣੇ ਆ, ਕਿਸੇ ਦੀ ਕਢਾਈ ਕਰਕੇ ਦੇਣੀ ਆ, ਵੀਡੀਓ ਪਾਉਣੀ ਆ, ਡਿਸਪੈਚ ਕਰਨ ਜਾਂਦੇ ਆ, ਕੱਪੜਾ ਲੈਣ ਜਾਂਦੇ ਆ, ਕਿੰਨੇ ਕੰਮ ਆ ਇਕੱਲੇ ਜਾਣਿਆਂ ਨੂੰ। ਹਾਲਾਂਕਿ ਮੇਰੇ ਪਰਿਵਾਰ ਨੇ ਮੈਨੂੰ ਕਦੇ ਵੀ ਕੁਝ ਨਹੀਂ ਆਖਿਆ। ਤੇ ਇਹ ਗੱਲ ਸਹੀ ਹੈ, ਅਸੀਂ ਕਦੇ ਵੀ ਕਿਸੇ ਨੂੰ ਜਵਾਬ ਨਹੀਂ ਦੇ ਸਕਦੇ ਹਨਾ, ਬੋਲਣ ਵਾਲਿਆਂ ਦਾ ਕੰਮ ਬੋਲਣਾ। ਤੇ ਪਰ ਵਾਹਿਗੁਰੂ ਅੱਗੇ ਇਹੀ ਗੱਲ ਦੀ ਅਰਦਾਸ ਕਰਦੇ ਆਂ ਵੀ ਪਰਮਾਤਮਾ ਕੰਮ ਕਰਨੇ ਜੋਗੇ ਰੱਖੀ, ਤੰਦਰੁਸਤੀ ਦੇਵੀਂ, ਕੰਮ ਕਰਦੇ ਨਹੀਂ ਅਸੀਂ ਥੱਕਦੇ।
ਫਿਰ ਅਸੀਂ ਇੱਥੋਂ ਹੀ ਫੇਰ ਸ਼ੁਰੂ ਕਰਾਂਗੇ, ਹਨਾ। ਨੀਚੋਂ ਵੀਰੇ ਧਾਗਾ ਆਪਦਾ ਕੱਟ ਕੇ ਗੰਢ ਦੇ ਕੇ ਸ਼ੁਰੂ ਕਰ ਲਿਆ ਕਰੋ। ਮੈਂ ਹੁਣ ਇਸ ਟਾਈਮ ਨਹੀਂ ਕੱਟ ਰਹੀ ਵੀਡੀਓ ਦੇ ਵਿੱਚ, ਮੈਨੂੰ ਇਹ ਵੀ ਮੈਂ ਜਲਦੀ ਵੀਡੀਓ ਕੰਪਲੀਟ ਕਰ ਦਿਆਂ। ਤੇ ਤੁਹਾਡੇ ਸਾਰਿਆਂ ਅੱਗੇ ਰਿਕੁਐਸਟ ਇਹੀ ਹੈ ਕਿ ਪਲੀਜ਼ ਸਪੋਰਟ ਜ਼ਰੂਰ ਕਰੋ। ਜਿਹਨੇ ਕੰਮ ਸਿੱਖਣਾ, ਕੰਮ ਸਿੱਖ ਸਕਦੇ ਹੋ ਤੁਸੀਂ। ਜੇਕਰ ਤੁਸੀਂ ਆਨਲਾਈਨ ਕਲਾਸਾਂ ਲਵਾਉਣੀਆਂ ਚਾਹੁੰਦੇ ਹੋ ਤਾਂ ਆਨਲਾਈਨ ਕਲਾਸਾਂ ਵੀ ਆਪਾਂ ਬੈਚ ਅਰੇਂਜ ਕਰ ਲਵਾਂਗੇ। ਕੋਈ ਬਹੁਤੀ ਮੈਂ ਉਹਦੀ ਫੀਸ ਨਹੀਂ ਰੱਖੂੰਗੀ ਆਨਲਾਈਨ ਕਲਾਸਾਂ ਦੀ, ਆਹੀ 300-400 ਰੁਪਇਆ 15 ਦਿਨਾਂ ਦਾ, 20 ਦਿਨਾਂ ਦਾ, 25 ਦਿਨਾਂ ਦਾ, ਹਨਾ, ਵੀ ਜਿੰਨਾ ਕੁ ਮੈਨੂੰ ਲੱਗਿਆ ਵੀ ਆਪਾਂ ਸਿਖਾ ਸਕਦੇ ਹਾਂ। ਤਾਂ ਜਿਹਨੇ ਆਨਲਾਈਨ ਕਲਾਸਾਂ ਲਾਉਣੀਆਂ ਹੋਊਗੀਆਂ ਉਹ ਕੰਟੈਕਟ ਕਰ ਸਕਦਾ।
ਸੱਚੀ ਲਾਇਆ ਕਰੂੰਗੀ।
ਜੇਕਰ ਮੇਰੇ ਕੋਲੇ ਮਤਲਬ 15 ਜਾਂ 10 ਸਟੂਡੈਂਟ ਵੀ ਇਦਾਂ ਦੇ ਹੁੰਦੇ ਆ ਵੀ ਆਨਲਾਈਨ ਕਲਾਸਾਂ ਲਾਉਣ ਵਾਲੇ, ਤਾਂ ਆਪਾਂ ਆਨਲਾਈਨ ਕਲਾਸਾਂ ਅਰੇਂਜ ਕਰਾਂਗੇ। ਹਾਂ ਪੁੱਤ ਜੀ, ਮਤਲਬ ਜੁੜ ਗਏ ਆਪਣੇ ਨਾਲ ਬੱਚੇ, ਜਿਨ੍ਹਾਂ ਨੇ ਕਲਾਸਾਂ ਲਾਉਣੀਆਂ ਹੋਈਆਂ ਤਾਂ ਜ਼ਰੂਰ ਲਾਵਾਂਗੇ। ਜੇ ਇੱਕ ਦੋ ਜਾਣੇ ਹੋਏ ਫੇਰ ਨਹੀਂ ਲਾਉਂਦੇ। ਇਹ ਚੀਜ਼ ਮੈਂ ਇਸ ਲਈ ਕਹੀ ਕਿਉਂਕਿ ਬਹੁਤ ਮੇਰੇ ਕੋਲੇ ਭੈਣਾਂ ਦੇ ਫੋਨ ਆਏ, ਪੰਜ ਛੇ ਫੋਨ ਤਾਂ ਮੇਰੇ ਕੋਲੇ ਆ ਚੁੱਕੇ ਕਿ ਦੀਦੀ ਅਸੀਂ ਤੁਹਾਡੇ ਕੋਲੇ ਆ ਜਾਈਏ, ਇੱਕ ਦਿਨ ਤੁਸੀਂ ਟਾਈਮ ਕੱਢ ਸਕਦੇ ਹੋ? ਕਿਉਂਕਿ ਦੇਖੋ ਜੀ, ਟਾਈਮ ਵੈਸੇ ਕੱਢਣਾ ਬਹੁਤ ਔਖਾ ਗਾ। ਤੁਸੀਂ ਆਵੋ, ਮੈਂ ਤੁਹਾਨੂੰ ਦੱਸ ਨਾ ਸਕਾਂ ਜਾਂ ਘਰ ਨਾ ਹੋਵਾਂ, ਉਦੋਂ ਬੈਟਰ ਇਹ ਹੈ ਕਿ ਆਪਾਂ ਆਨਲਾਈਨ ਕਲਾਸਾਂ ਅਰੇਂਜ ਕਰ ਲਈਏ, ਹਨਾ।
ਚਲੋ ਚੱਕ ਚੱਕ ਨਾਪੀ ਹੋਊਗੀ ਹਨਾ।
ਬਸ ਆਹ ਕੰਪਲੀਟ ਕਰ ਦਿਓ ਤੁਸੀਂ।
ਲਾਹੀ।
ਲਓ ਜੀ, ਇਸ ਤਰ੍ਹਾਂ ਤੁਸੀਂ ਜਿਹੜੀਆਂ ਪੱਤੀਆਂ ਨੇ ਬਣਾ ਸਕਦੇ ਹੋ।
ਲਓ ਜੀ, ਮੈਂ ਲਾਸਟ ਪੱਤੀ ਤੇ ਆ ਗਈ, ਸਾਰਾ ਬਣਾਤਾ ਆਪਾਂ, ਹਨਾ। ਤਾਂ ਇਸ ਤਰ੍ਹਾਂ ਤੁਸੀਂ ਆਪਦਾ ਸੂਟ ਆਪ ਡਿਜ਼ਾਈਨ ਕਰ ਸਕਦੇ ਹੋ ਇੱਕ ਟਾਂਕੇ ਦੇ ਨਾਲ। ਤੇ ਜਿਹੜੀਆਂ ਮੇਰੀਆਂ ਭੈਣਾਂ ਕੋਲੇ ਟਾਈਮ ਹੈ ਘਰੇ, ਤਾਂ ਉਹ ਆਪਦਾ ਕੰਮ ਵੀ ਚਲਾ ਸਕਦੀਆਂ ਨੇ ਫੁਲਕਾਰੀਆਂ ਦਾ, ਹਨਾ। ਤਾਂ ਕਿਉਂਕਿ ਅੱਜ ਕੱਲ੍ਹ ਇਹ ਫੁਲਕਾਰੀਆਂ ਟ੍ਰੈਂਡ ਦੇ ਵਿੱਚ ਵੀ ਨੇ, ਕਰਨੀਆਂ ਵੀ ਸੌਖੀਆਂ ਨੇ ਤੇ ਆਪਦੇ ਸ਼ੌਂਕ ਵੀ ਪੂਰੇ ਕਰ ਸਕਦੇ ਹੋ, ਵਿਹਲੇ ਟਾਈਮ ਨੂੰ ਸਹੀ ਤਰੀਕੇ ਦੇ ਨਾਲ ਵਰਤ ਵੀ ਸਕਦੇ ਹੋ। ਕੰਮ ਕਰਨ ਦੇ ਵਿੱਚ ਕੋਈ ਵੀ ਸ਼ਰਮ ਨਹੀਂ ਹੈਗੀ, ਹਨਾ। ਤਾਂ ਤੁਸੀਂ ਆਪਦਾ ਕੰਮ ਖੁਦ ਕਰ ਸਕਦੇ ਹੋ ਤੇ ਘਰੇ ਬੈਠੀਆਂ ਕਮਾਈ ਵੀ ਕਰ ਸਕਦੇ ਹੋ। ਨਾਲੇ ਸ਼ੌਂਕ ਪੂਰੇ ਕਰੋ, ਨਾਲੇ ਕੰਮ ਕਰੋ, ਨਾਲੇ ਸਮੇਂ ਦੀ ਸਹੀ ਵਰਤੋਂ।
ਆਹੀ ਦਿਖਾਉਂਗੇ ਇਕੱਲਾ?
ਜੀ।
ਪਿੱਛੋਂ ਦਿਖਾਉਂਗੇ? ਕੀ?
ਕੁਛ ਨਹੀਂ। ਲਓ ਜੀ, ਆਪਾਂ ਇੱਕ ਡੱਬੀ ਕੰਪਲੀਟ ਕਰ ਦਿੱਤੀ ਆ, ਠੀਕ ਹੈ। ਸੋ ਇਹ ਵਾਲਾ ਡਿਜ਼ਾਈਨ ਇਸ ਤਰੀਕੇ ਨਾਲ ਬਣੂਗਾ। ਜਿਵੇਂ ਆਹ ਵਾਲਾ ਬਾਕਸ ਬਣ ਗਿਆ, ਕਿਉਂਕਿ ਇਧਰ ਫਰੇਮ ਆ ਗਿਆ ਸੀ, ਫਿਰ ਮੈਂ ਇਸ ਲਈ ਇੱਥੇ ਛੱਡਤਾ। ਜਿਵੇਂ ਆਹ ਵਾਲਾ ਬਾਕਸ ਬਣਿਆ, ਸੋ ਐਵੇਂ ਆਹ ਵਾਲਾ ਬਾਕਸ ਬਣੂਗਾ, ਇਹਦੇ ਚਾਰੇ ਪਾਸੇ ਪੱਤੀਆਂ ਪੈਣਗੀਆਂ, ਫਿਰ ਇਸ ਤੋਂ ਨੈਕਸਟ ਆਹ ਵਾਲਾ ਬਾਕਸ ਆ ਜਾਊਗਾ। ਸੋ ਇਸ ਤਰ੍ਹਾਂ ਇਹ ਸਾਰਾ ਬਾਕਸ ਹੈ ਜਿਹੜਾ ਕੰਪਲੀਟ ਹੋ ਜਾਊਗਾ। ਡਿਜ਼ਾਈਨ ਦੇਖੋ ਵੀ ਕਿੰਨਾ ਸੋਹਣਾ ਗਾ ਤੇ ਬਹੁਤ ਸੌਖਾ ਗਾ, ਹਰ ਇੱਕ ਭੈਣ ਮੇਰੀ ਕਰ ਸਕਦੀ ਹੈ ਜਿਹਨੂੰ ਸੂਈ ਦਾ ਕੰਮ ਕਰਨਾ ਆਉਂਦਾ। ਸੋ ਕਿਵੇਂ ਲੱਗੀ ਵੀਡੀਓ, ਕਮੈਂਟ ਜ਼ਰੂਰ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ।